ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ ਜੀ। ਕਿਵੇਂ ਹੋ? ਠੀਕ ਹੋ? ਅਸੀਂ ਵੀ ਠੀਕ ਹਾਂ ਜੀ। ਤੇ ਲਓ ਜੀ, ਆਪਾਂ ਚੱਲਦੇ ਆਂਗੇ ਭੋਗ ਤੇ ਅਖੰਡ ਪਾਠ ਦੇ ਤੇ ਬਾਬੇ ਬੂਲੇ। ਪਰਸੋਂ ਤਾਂ ਸੇਵਾ ਕਰਾ ਕੇ ਮੁੜ ਆਏ ਸੀ ਤੇ ਅੱਜ ਆਪਾਂ ਚੱਲਦੇ ਆਂਗੇ। ਤੇ ਲਓ ਜੀ, ਆਪਾਂ ਚੱਲਦੇ ਆਂ।
ਜੋੜੇ ਚ ਤਾਂ ਉਰੇ ਲਾ ਜੋੜੇ ਜੋੜੇ ਜੋੜੇ। ਨਾਲ ਲੱਗਣ ਨੂੰ ਤੇ ਕਿੱਥੇ ਕਿੱਥੇ
ਬੁਖਾਰ ਦਾ ਵਾਲਾ।
ਖੜ ਜੋ, ਬੋਲ ਮਾਰੀ ਜਾਂਦੀ ਭਾਬੀ। ਕਿਹੜੀ? ਉਹ ਭਾਬੀ ਰਾਜਾ ਨਹੀਂ ਉਹਨਾਂ ਥਾਂ ਨਹੀਂ ਗੱਡੀ ਪਈ ਹੈ।
ਭਾਈ ਮਮਾ ਆ ਗਈ।
ਭਾਈ ਨੇ ਰਾਤ ਵੀ ਬਾਹਰ ਖੜਾ ਹੀ ਖੜਾ ਹੋਣਾ ਤੇਲ ਪਈ ਪਈ ਆ।
ਹੋਰ।
ਅਸੰਖ ਸੂਰ ਮੋਹ ਬਖਸਾਰ, ਅਸੰਖ ਮੋਹ ਲਿਵ ਲਾਏ ਤਾਰ, ਕੁਦਰਤ ਕਵਣ ਕਹਾ ਵਿਚਾਰ। ਸੰਖ ਮਿੱਤਰ ਜਾਈ ਜੋਰ, ਤਾਂ ਵਡ ਪਿਆ ਗੁਣਾਈ, ਸੰਸਾਰੀ ਖਾਸ ਜਾਏ। ਤਾਂ ਕੂੜਿਆ ਕੂੜਿਆ।
ਦੇਖੋ ਜੀ, ਧੁੰਦ ਬਹੁਤ ਜ਼ਿਆਦਾ ਪੈ ਰਹੀ ਆ ਤੇ ਆਪਾਂ ਚੱਲਦੇ ਆਂਗੇ ਸੇਵਾ ਕਰਾਉਣ ਲੰਗਰ 'ਚ।
ਠੀਕ ਹੈ ਜੀ।
ਥੋੜੀ ਥੋੜੀ ਪਾਈ। ਆ ਇਧਰ ਇਹਦੀ।
ਅੱਛਾ, ਆਉਣੇ ਆ ਫਿਰ ਅਸੀਂ ਦਸ ਕੁ ਮਿੰਟ।
ਓਕੇ। ਜਾਇਓ ਜਾਇਓ, ਸੀਟ ਨਹੀਂ ਮਿਲਣੀ।
ਮੇਰੀ ਸੀਟ ਰੱਖ ਦਿਓ।
ਆ ਕੇ ਸੀਟ ਹੁਣ ਜਮਾ ਕਰਕੇ ਜਾਣੀ ਸੀਗੀ। ਆ ਜਾ ਉਰੇ ਆ ਜਾ। ਮੈਂ ਆ ਜਾ ਇੱਥੇ। ਬੱਬੇ ਤੂੰ ਕਰ ਕਰ ਮੈਨੂੰ ਥੱਲ ਦੇਣ ਦੇ। ਹੋਰ ਕੰਮ ਨਹੀਂ ਕਰਦੀਆਂ ਕਿਸੇ ਦਾ ਗੁੰਨਿਆ। ਮੈਂ ਪਤਾ ਨਹੀਂ
ਅੱਛੀ
ਵੀ ਦਸ ਉਹਨਾਂ ਨੂੰ ਹੋਰ ਕਹੇ ਨੇਗੇ, ਨਾਲੇ ਵੱਡੇ ਵੱਡੇ ਖੁਰਚਣੇ ਬਾਬੇ ਬੁੱਢੇ ਦੇ ਮੇਲੇ ਵੇਲੇ ਫਿਰ ਕਾਸੇ ਚਾਹੀਦੇ ਹੋਣਗੇ ਨਾ।
ਹਾਂ, ਇੱਥੇ ਹੈ ਹੀ ਨਹੀਂ, ਪਤਾ ਨੀ ਕਿੱਧਰ ਨੂੰ ਗਏ ਚੁੰਟੇ ਚੁੰਟੇ ਜੇ।
ਮੈਨੇ ਲੈ ਜਾਂਦੇ ਆ, ਮੁੜ ਕੇ ਮੋੜ ਕੇ ਨਹੀਂ ਆਉਂਦੇ, ਗੁਰੂ ਘਰਾਂ ਵਾਲੇ ਫੜਾ ਕੇ ਨਹੀਂ ਆਉਂਦੇ। ਇਕੱਲੀ ਨੂੰ ਬੁਲਾ, ਫੇਰ ਮੰਨਾਂਗੇ। ਨਾ ਨਾ, ਮੈਂ ਤਾਂ ਮੰਨ ਲਈ ਜੀ, ਆਪਾਂ ਤਾਂ ਮੰਨ ਲਈ, ਪਹਿਲਾਂ ਵੀ ਮੰਨ ਲਈ।
ਲੈ ਭਾਈ ਤੂੰ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਫੇਰ ਕੁੜੀਆਂ ਦਾ ਨਾਂ ਨਹੀਂ। ਜਨ ਰਾਏ ਜੀਉ, ਮਿਲਿਆ ਨਿਰੰਜਨ ਰਾਏ ਜੀਓ, ਮਿਲਿਆ ਨਿਰੰਜਨ ਰਾਏ ਜੀਓ, ਮਿਲਿਆ ਨਿਰੰਜਨ ਰਾਏ ਜੀਓ, ਮਿਲਿਆ ਸੁਖ ਸਹਿਜ ਦਾਤਾ, ਕਵਨ ਰਸਨਾ ਗੁਣ ਭੰਡਾਰ। ਬੇਅੰਤ ਪੁਰਨ। ਇਹਨਾਂ ਦੇ ਭੋਗ ਪਾਏ ਗਏ ਨੇ। ਬੜੇ ਪਿਆਰ ਦੇ ਨਾਲ ਆਪ ਜੀ ਗੁਰਬਾਣੀ ਕੀਰਤਨ ਸਰਵਣ ਕਰ ਰਹੇ ਹੋ। ਹੁਣੇ ਆਪ ਜੀ ਨੇ ਪਾਵਨ ਸ਼ਬਦ ਸਰਵਣ ਕੀਤਾ ਹੈ, ਗੁਰ ਮਿਲ ਭਰਮ ਗਵਾਇਆ ਹੈ, ਜਿਹਦੇ ਵਿੱਚ ਵਿਛੜਿਆ ਮੇਆ ਸਾਧ ਕਿਰਪਾ ਤੇ ਸੁਕਾਰਿਆ, ਸੋ ਮਤ ਪਾਏ ਨਾਮ ਧਿਆਏ, ਗੁਰਮੁਖ ਹੋਏ ਮੇਲਾ ਜੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੀ ਵੀ ਗੁਰੂ ਕੀ ਸੰਗਤ ਅੱਜ ਭੋਗ ਦੇ ਸਮੇਂ ਤੇ ਪਹੁੰਚੀ ਹੈ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਏ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅਖੰਡ ਪਾਠ ਕਰਵਾਏ ਸਨ। ਇਹ ਭਾਈ ਰਣਜੀਤ ਸਿੰਘ ਵੱਲੋਂ, ਜੋਗਿੰਦਰ ਸਿੰਘ ਸਾਡੇ ਰਾਮਗੜ੍ਹੀਏ ਸਰਦਾਰ, ਜੇ ਇਤਿਹਾਸ ਨੂੰ ਫਰੋਲੀਏ ਤਾਂ ਬਹੁਤ ਵੱਡੀ ਕੁਰਬਾਨੀ ਹੈ ਬਾਬੇ ਨਾਨਕ ਤੋਂ ਲੈ ਕੇ ਇਹਨਾਂ ਗੁਰੂ ਕੇ ਸਿੰਘਾਂ ਦੀ। ਸੋ ਸਾਰੀਆਂ ਸੰਗਤਾਂ ਦਾ ਇਹਨਾਂ ਵੱਲੋਂ, ਇਸ ਪਰਿਵਾਰ ਵੱਲੋਂ ਸਭ ਦਾ ਧੰਨਵਾਦ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ। ਜਿਹੜਾ ਇਨਸਾਨ ਆਪਣੇ ਗੁਰ ਵੱਲ, ਗੁਰੂ ਸਾਹਿਬ ਵੱਲ ਮੁਖ ਕਰਦਾ ਹੈ, ਗੁਰੂ ਸਾਹਿਬ ਉਸਦੇ ਵੱਲ ਸੌ ਵਾਰਾਂ ਕਰਦੇ, ਹਜ਼ਾਰਾਂ ਵਾਰ ਆਪਣਾ ਮੁਖ ਕਰਦੇ ਹਨ। ਸੋ ਸਭ ਤੋਂ ਵੱਡੀ ਇਹ ਸੇਵਾ ਹੈ। ਆਗਿਆ ਭਈ ਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਭ ਦਾ ਸਾਂਝਾ ਧਰਮ, ਜਿਨ੍ਹਾਂ ਨੇ ਜ਼ੁਲਮ ਦੇ ਖਿਲਾਫ ਸਾਹਿਬਜ਼ਾਦਾ ਅਜੀਤ ਸਿੰਘ, ਸਾਹਿਬਜ਼ਾਦਾ ਜੁਝਾਰ ਸਿੰਘ, ਸਾਹਿਬਜ਼ਾਦਾ ਜੋਰਾ, ਸੋ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਐਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ। ਪੋਹ ਦੇ ਪਾਲੇ ਦੇ ਵਿੱਚ ਅੱਜ ਰਜਾਈ ਤੋਂ ਨਹੀਂ ਅਸੀਂ ਨਿਕਲਦੇ। ਜਿਹੜਾ ਸਿੱਖ ਇਤਿਹਾਸ ਹੈ, ਲਹੂ ਨਾਲ ਲਿਖਿਆ ਗਿਆ, ਲਹੂ ਨਾਲ ਤੱਤੀਆਂ ਤਵੀਆਂ ਤੇ ਗੁਰੂ ਗ੍ਰੰਥ ਸਾਹਿਬ ਲਿਖਿਆ ਗਿਆ। ਤੱਤੀਆਂ ਤਵੀਆਂ ਤੇ ਮੇਰੇ ਗੁਰੂ ਸਾਹਿਬ ਨੇ ਬਹਿ ਕੇ ਜੇਠ ਦੇ ਮਹੀਨੇ ਥੱਲੇ ਖੁੰਡ ਬਾਲੇ ਗਏ ਤੇ ਸੀਸ ਦੇ ਵਿੱਚ ਰੇਤਾ ਪੈਂਦਾ ਸੀ, ਤਾਂ ਵੀ ਕਿਸੇ ਨੂੰ ਸਰਾਪ ਨਹੀਂ ਦਿੱਤਾ। ਮੇਰੇ ਵਰਗਾ ਜਪੁਜੀ ਦਾ ਪਾਠ ਕਰਕੇ ਮੈਂ ਸਾਧ ਹਾਂ, ਸੰਤ ਹਾਂ। ਸੋ ਆਪਾਂ ਸਾਰਿਆਂ ਨੇ ਭਰਾਵੋ ਇਹਨਾਂ ਪਖੰਡੀਆਂ ਸਾਧਾਂ ਤੋਂ ਬਚਣਾ ਹੈ। ਆਪਾਂ ਗੁਰੂ ਸਾਹਿਬ ਦੇ ਲੜ ਲੱਗਣਾ ਹੈ। ਐਦੂੰ ਵੱਡੀ ਕੁਰਬਾਨੀ ਕਿਸੇ ਦੀ ਨਹੀਂ ਜਿੱਡੀ ਕੁਰਬਾਨੀ ਸਾਹਿਬਜ਼ਾਦਿਆਂ ਦੀ ਹੈ ਜਾਂ ਬੰਦਾ ਸਿੰਘ ਬਹਾਦਰ ਦੀ ਹੈ। ਤਿੰਨ ਸਾਲ ਦੇ ਬੱਚੇ ਦਾ ਕਲੇਜਾ ਕੱਢ ਕੇ ਉਹਦੇ ਬਾਪ ਦੇ ਮੂੰਹ 'ਚ ਪਾਉਣਾ।
ਤੇ ਮਾਵਾਂ ਦੀਆਂ ਦੁੱਧੀਆਂ ਕੱਟ ਕੱਟ, ਗਲ ਫੜ ਫੜ, ਬੱਚਿਆਂ ਦੀਆਂ ਆਂਦਰਾਂ ਕੱਟ ਕੱਟ ਉਹਨਾਂ ਦੇ ਗਲਾਂ 'ਚ ਪਾਉਣੀਆਂ। ਇਹ ਸਭ ਤੋਂ ਵੱਡਾ ਭਾਈ ਸਿੱਖ ਇਤਿਹਾਸ ਹੈ। ਮੇਰੀਆਂ ਭੈਣਾਂ ਨੂੰ ਬੇਨਤੀ ਹੈ ਕਿ ਆਪਾਂ ਇਹਨਾਂ ਨਾਲ ਗੁਰੂ ਗ੍ਰੰਥ ਸਾਹਿਬ ਨਾਲ ਜੁੜ ਗਏ, ਸਿੱਖੀ ਤੇ ਸਿੱਖੀ ਦੇ ਬਾਣੇ ਨਾਲ ਜੁੜ ਗਏ, ਖੰਡੇ ਬਾਟੇ ਦਾ ਅੰਮ੍ਰਿਤ ਛਕੀਏ ਹੀ ਗੁਰੂ ਸਾਹਿਬ ਨੂੰ ਖੁਸ਼ੀ ਹੈ। ਕਿਤੇ ਜਾਣ ਦੀ ਲੋੜ ਨਹੀਂ, ਫਲਾਣੇ ਦਾ ਸਾਧ ਆ ਜੀ, ਧੌਂਕੇ ਦਾ ਸੰਤ ਹੈ, ਕਿਤੇ ਜਾਣ ਦੀ ਲੋੜ ਨਹੀਂ। ਗੁਰੂ ਸਾਹਿਬ ਆਪਾਂ ਨੂੰ ਲੜ ਲਾ ਗਏ ਆ। ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਅਨਪੜ੍ਹ ਬੰਦਾ ਪਹਿਲੀ ਪੌੜੀ ਦਾ ਪਾਠ ਕਰੀ ਜਾਵੇ, ਗੁਰਮੰਤਰ ਦਾ ਪਾਠ ਕਰੀ ਜਾਵੇ। ਸੋ ਭਾਈ ਬੇਨਤੀ ਆ, ਆਪਾਂ ਗੁਰੂ ਗ੍ਰੰਥ ਸਾਹਿਬ ਜੁੜਨਾ ਹੈ। ਜਿਹੜਾ ਆਹ ਇਤਿਹਾਸਕ ਸਥਾਨ ਹੈ, ਭਾਵੇਂ ਪਿੰਡ ਬੱਲੋ ਹੈ, ਉੱਥੇ ਵੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਏ ਹੈ, ਭਾਵੇਂ ਚੌਕੇ ਪਿੰਡ ਹੈ, ਕਿਉਂਕਿ ਸਾਡੇ ਤਿੰਨੇ ਪਿੰਡ ਸੱਥਾਂ ਹੈ, ਕੋਈ ਵੱਡਾ ਕੋਈ ਛੋਟਾ ਹੈ, ਬੜਾ ਪਿਆਰ ਇਹਨਾਂ ਪਿੰਡਾਂ ਦਾ। ਤੇ ਜਿਹੜਾ ਆਹ ਸਥਾਨ ਹੈ, ਇਹ ਬਾਬਾ ਬੂਲਾ ਜੀ ਦਾ ਸਥਾਨ ਹੈ। ਪਿੰਡ ਬੱਲੋ ਤੋਂ ਦੋ ਭਰਾ ਇਤਿਹਾਸ ਲਿਆਏ ਨੇ ਭਾਈ ਗੁਰਦਾਸ ਦੀਆਂ ਵਾਰਾਂ ਚੋਂ। ਬਾਬਾ ਬੂਲਾ ਜੀ ਖਡੂਰ ਸਾਹਿਬ ਤੋਂ ਚੱਲੇ ਆ ਗੁਰੂ ਅੰਗਦ ਦੇਵ ਤੋਂ ਲੈ ਕੇ ਪੰਜਵੇਂ ਪਾਤਸ਼ਾਹ ਦੀ ਬਰਾਤ ਗਏ ਆ। ਸੋ ਭਾਈ ਜਿੰਨੇ ਵੀ ਫੱਟੜ ਸਿੰਘ ਹੋਏ ਸੀ, ਮਾਘ ਦਾ ਮਹੀਨਾ ਸੀ, ਸਰਦੀ ਪੈ ਰਹੀ ਸੀ, ਇਹ ਵੀ ਜੰਗ ਮਾਘ ਦੇ ਮਹੀਨੇ ਹੋਇਆ ਮਹਾਰਾਜ ਕੇ ਵੱਡੇ ਗੁਰੂ ਸਰ। ਸੋ ਸਿੰਘ ਜਿਹੜੇ ਫੱਟੜ ਸੀ ਉਹ ਬਾਬਾ ਜੀ ਬੂਲਾ ਜੀ ਕੋਲ ਤੋਰੇ, ਕਿਉਂਕਿ ਬਾਬਾ ਬੂਲਾ ਜੀ ਕੋਲ ਵੈਦ ਵੀ ਸਨ, ਮੱਲ੍ਹਮ ਪੱਟੀ ਵੀ ਕਰਦੇ ਸਨ। ਜਿਹੜੇ ਸਿੰਘ ਸ਼ਹੀਦ ਹੋ ਗਏ ਉਹਨਾਂ ਸੰਸਕਾਰ ਇੱਥੇ ਕੀਤਾ। ਤੇ ਦੂਜੀ ਵਾਰ ਫਿਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਏ, ਬਾਬਾ ਬੂਲਾ ਜੀ ਆਏ। ਇਹ ਸਭ ਤੋਂ ਵੱਡਾ ਸਥਾਨ ਆਪਾਂ ਨੂੰ ਪਤਾ ਨਹੀਂ ਲੱਗਦਾ ਕਿ ਸਾਡਾ ਹੀ ਹੈ, ਚਲੋ ਫਲਾਣੇ ਥਾਂ ਭਾਜੋ, ਚਲੋ ਫਲਾਣੇ ਥਾਂ ਭਾਜੋ। ਇੱਥੇ ਅਰਦਾਸ ਬੇਨਤੀ ਕਰੋ ਸੱਚੇ ਦਿਲੋਂ, ਲਿਖ ਕੇ ਲੈ ਲਓ ਵੀ ਪੂਰੀ ਹੋ। ਤੁਸੀਂ ਲਾਈਨ 'ਚ ਲੱਗੇ, ਲਾਈਨ 'ਚ ਲੱਗੇ ਰਹੋ। ਇੱਕ ਦੋ ਤਿੰਨ ਚਾਰ ਪੰਜ ਛੇ ਮਹਾਰਾਜ ਲਾਈਨਾਂ 'ਚ ਕੱਢੀ ਜਾਂਦਾ ਹੈ। ਸੋ ਬੇਨਤੀ ਹੈ, ਆਪਾਂ ਗੁਰੂ ਨਾਲ ਜੁੜ ਗਏ, ਭਾਵੇਂ ਹਿੰਦੂ ਹੈ ਭਾਵੇਂ ਮੁਸਲਮਾਨ ਹੈ, ਆਪਾਂ ਪਿਆਰ ਬਣਾ ਕੇ ਰੱਖੀਏ ਸਾਰੇ। ਸੋ ਇਹਨੇ ਕਹਿੰਦੇ ਖਿਮਾ ਦੇ ਜਾਚਕ ਆਂ, ਜੇ ਬੋਲਦਿਆਂ ਤੋਂ ਕੋਈ ਗਲਤੀ ਹੋ ਗਈ ਹੋ ਤਾਂ ਮਾਫ ਕਰਨਾ, ਸੰਗਤ ਬਖਸ਼ਣ ਯੋਗ ਹੈ। ਕਿਉਂ ਵੱਡੇ ਸਰੋਤੇ ਇਹਨਾਂ ਪਿੰਡਾਂ ਦੇ ਵਿੱਚ, ਪਿੰਡ ਬੱਲੋ ਚੌਕੇ, ਸੋ ਮਾਫ ਕਰਨਾ, ਅਸੀਂ ਤਾਂ ਬੋਲਣ ਵੀ ਨਹੀਂ ਭਾਈ ਜਾਣਦੇ ਇੰਨਾ। ਹਾਂ ਆ ਭਾਈ ਜੀ ਹੋਰਾਂ ਨੂੰ, ਉਸ ਪਰਿਵਾਰ ਨੂੰ ਬੇਨਤੀ ਹੈ ਕਿ ਸਾਡੇ ਗੁਰੂ ਸਾਹਿਬ ਦੇ ਵਜ਼ੀਰ ਆ, ਉਹਨਾਂ ਸਰੋਪਿਆਂ ਦੀ ਬਖਸ਼ਿਸ਼ ਕਰਨਗੇ। ਆ ਕੇ ਸਰੋਪੋ ਲੈ ਕੇ ਜਾਓ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਤੁਹਾਨੂੰ ਪਤਾ ਵੀ ਦਰਬਾਰ ਸਾਹਿਬ ਨੂੰ ਮੇਰੇ ਖਿਆਲ ਦੋ ਹਜ਼ਾਰ ਵੀਹ ਦਾ ਆਪਾਂ ਤੋਰਿਆ ਹੋਇਆ ਘਾਲ ਤੇ ਦਰਬਾਰ ਸਾਹਿਬ ਆਪਣਾ ਵਿਚਾਲੀਆ ਕੰਮ ਤਾਂ ਚੱਲੀ ਜਾਂਦਾ ਹੈ ਸੰਗਤਾਂ ਦੇ ਸਹਿਯੋਗ ਨਾਲ। ਸੋ ਐਡੀ ਵੱਡੀ ਆਮਦਨ ਨਹੀਂ, ਨਾ ਤਾਂ ਕੋਈ ਜ਼ਮੀਨ ਹੈ ਬਾਬਾ ਜੀ ਕੋਲ ਤੇ ਸਥਾਵਾਂ ਵੱਡੀਆਂ ਹੈ। ਹੌਲੀ ਹੌਲੀ ਆਪਾਂ ਵੀ ਇੱਧਰ ਵੀ ਮਾੜਾ ਜਿਹਾ ਝਾੜ ਗਏ ਸਾਰੇ ਰਲ ਕੇ, ਜਿਵੇਂ ਬੱਲੋ ਪਿੰਡ ਦੇ ਵਿੱਚ ਕਿੱਡਾ ਸੋਹਣਾ ਦਰਬਾਰ ਸਾਹਿਬ ਬਣਾਇਆ ਸੰਗਤਾਂ ਨੇ, ਡੇਢ ਸਾਲ ਦੇ ਵਿੱਚ ਹੀ ਪੂਰ ਕਰਤਾ। ਸੋ ਇੱਧਰ ਵੀ ਆਪਾਂ ਸਾਰੇ ਵੀਰਾਂ ਨੂੰ ਮੈਂ ਬੇਨਤੀ ਕਰਦਾ, ਬਾਹਰਲੇ ਜਿਹੜੇ ਗਏ ਆ ਕੰਟਰੀਆਂ 'ਚ, ਫੌਜ ਦੇ ਵਿੱਚ ਹੈ, ਜਿਨ੍ਹਾਂ ਦੀਆਂ ਕਬੀਲਦਾਰੀਆਂ ਚੰਗੀਆਂ ਚੱਲਦੀਆਂ ਗੁਰੂ ਸਾਹਿਬ ਦੀ ਕਿਰਪਾ ਨਾਲ, ਉਹ ਵੀ ਭਾਈ ਇੱਥੇ ਆ ਕੇ ਆਪਣਾ ਦਾਨ ਦਿਓ। ਦਾਨ ਘਟਦਾ ਨਹੀਂ, ਵਧੂਗਾ। ਦਰਬਾਰ ਸਾਹਿਬ ਆਪਾਂ ਇਸ ਸਾਲ ਦੇ ਵਿੱਚ ਸਿਰੇ ਚਾੜਨਾ ਸਾਰਾ। ਸੋ ਅਸੀਂ ਬੇਨਤੀ ਭਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ, ਇੱਕ ਸਾਡੀ ਬੇਟੀ ਹੈ, ਇਹ ਕਵਿਤਾ ਪੇਸ਼ ਕਰੇਗੀ। ਜੇ ਅਸੀਂ ਬ- ਬੱਚਿਆਂ ਨੂੰ ਮੁੱਢ ਤੋਂ ਹੀ ਕਵਿਤਾਵਾਂ ਵੱਲ ਚਲਾਈਏ ਤਾਂ ਇਹ ਹੌਲੀ ਹੌਲੀ ਸਿਰੇ ਸਿਰੇ ਚੜ੍ਹਨ ਦੀ। ਵੱਡੀ ਪੌੜੀ ਤੇ ਬੇਨਤੀ ਹੈ ਕਿ ਵੱਧ ਤੋਂ ਵੱਧ ਭਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਤਾਂ ਸੁਣ ਲੋ ਹਾਲ ਜੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਤਾਂ ਸੁਣ ਲੋ ਹਾਲ ਜੀ। ਰਾਤ ਹਨੇਰੀ ਬਿਜਲੀ ਲਿਸ਼ਕੇ, ਰਾਹ ਜੰਗਲਾਂ ਦੇ ਪੈ ਗਏ ਨੇ। ਰਾਤ ਹਨੇਰੀ ਬਿਜਲੀ ਲਿਸ਼ਕੇ, ਰਾਹ ਜੰਗਲਾਂ ਦੇ ਪੈ ਗਏ ਨੇ। ਰੇਸ਼ਮ ਨਾਲੋਂ ਸੋਲ ਸਰੀਰ ਨੂੰ, ਦੁੱਖੜੇ ਸਹਿਣੇ ਪੈ ਗਏ ਨੇ। ਰੇਸ਼ਮ ਨਾਲੋਂ ਸੋਲ ਸਰੀਰ ਨੂੰ, ਦੁੱਖੜੇ ਸਹਿਣੇ ਪੈ ਗਏ ਨੇ। ਛੋਟੀ ਉਮਰ ਦੇ ਦੋਨੋਂ ਬਾਲ ਜੀ, ਮਾਤਾ ਗੁਜਰੀ ਉਹਨਾਂ ਦੇ ਨਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ।
ਹਾਂ, ਠੀਕ ਆ, ਵਧੀਆ। ਤੂੰ ਦੱਸ?
ਨਾਨੀ ਵਰਗੀ ਲੱਗਦੀ ਹੈ। ਉਹਨੇ ਕਿਹੜਾ ਕੁਛ ਖਾਣਾ, ਗੰਢਾ ਲਸਣ ਤਾਂ ਉਹ ਖਾਂਦਾ ਨਹੀਂ। ਉਹ ਤਾਂ ਕੀ ਕਹਿਣਾ ਬਸ ਰੋਟੀ।
ਇਹਦਾ।